ਕੀੜੀ ਅਤੇ ਘੁੱਗੀ। ਇੱਕ ਤਲਾਬ ਦੇ ਕਿਨਾਰੇ ਇੱਕ ਰੁੱਖ ਸੀ। ਉਸ ਰੁੱਖ ਉੱਤੇ ਘੁੱਗੀ ਅਤੇ ਰੁੱਖ ਹੇਠਾਂ ਖੁੱਡ ਵਿੱਚ ਕੀੜੀ ਦਾ ਘਰ ਸੀ। ਇੱਕ ਦਿਨ ਕੀੜੀ ਨੂੰ ਬੜੀ ਪਿਆਸ ਲੱਗੀ। ਉਹ ਪਾਣੀ ਪੀਣ ਲਈ ਤਲਾਬ 'ਤੇ ਗਈ। ਅਚਾਨਕ ਬਹੁਤ ਤੇਜ਼ ਹਨੇਰੀ ਆਈ ਤੇ ਕੀੜੀ ਉੱਡ ਕੇ ਪਾਣੀ ਵਿੱਚ ਡਿੱਗ ਪਈ। ਕੀੜੀ ਨੂੰ ਤਰਨਾ ਨਹੀਂ ਸੀ ਆਉਂਦਾ। ਉਹ ਘਬਰਾ ਗਈ ਤੇ ਉਸ ਨੇ ਮਦਦ ਲਈ ਘੁੱਗੀ ਨੂੰ ਆਵਾਜ਼ ਮਾਰੀ। "ਘੁੱਗੀਏ, ਘੁੱਗੀਏ, ਛੇਤੀ ਆ, ਮੈਂ ਡੁੱਬ ਚੱਲੀ, ਮੈਨੂੰ ਬਚਾ।" ਘੁੱਗੀ ਨੇ ਜਦ ਕੀੜੀ ਦੀ ਆਵਾਜ਼ ਸੁਣੀ ਤਾਂ ਉਹ ਝੱਟ ਉੱਡੀ ਆਈ। ਪਰ ਉਹ ਸੋਚਣ ਲੱਗੀ, "ਮੈਂ ਕੀੜੀ ਨੂੰ ਕਿਵੇਂ ਬਚਾਵਾਂ? ਕੀੜੀ ਤਾਂ ਪਾਣੀ ਵਿੱਚ ਰੁੜ੍ਹਦੀ ਹੀ ਜਾ ਰਹੀ ਸੀ।" ਘੁੱਗੀ ਨੂੰ ਇੱਕ ਤਰਕੀਬ ਸੁੱਝੀ। ਉਸ ਨੇ ਇੱਕ ਪਤਲੀ ਜਿਹੀ ਟਹਿਣੀ ਤੋਂ ਇੱਕ ਪੱਤਾ ਤੋੜ ਕੇ ਕੀੜੀ ਦੇ ਕੋਲ ਸੁੱਟ ਦਿੱਤਾ। ਕੀੜੀ ਡੱਕੇ-ਡੋਲੇ ਖਾਂਦੀ ਹੋਈ ਪੱਤੇ ਉੱਪਰ ਆਖ਼ਰ ਚੜ੍ਹ ਹੀ ਗਈ। ਘੁੱਗੀ ਨੇ ਚੁੰਝ ਨਾਲ ਪੱਤਾ ਚੁੱਕਿਆ ਤੇ ਉੱਡ ਕੇ ਕੰਢੇ ਉੱਤੇ ਪਹੁੰਚ ਗਈ। ਇੰਜ ਘੁੱਗੀ ਨੇ ਕੀੜੀ ਦੀ ਜਾਨ ਬਚਾ ਲਈ। ਕੀੜੀ ਨੇ ਧੰਨਵਾਦ ਕਰਦਿਆਂ ਕਿਹਾ, "ਘੁੱਗੀ ਭੈਣ, ਤੂੰ ਮੇਰੇ ਲਈ ਰੱਬ ਤੋਂ ਘੱਟ ਨਹੀਂ। ਮੈਂ ਇਹ ਉਪਕਾਰ ਕਦੇ ਨਹੀਂ ਭੁੱਲਾਂਗੀ।" ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਬੰਦੂਕ ਲੈ ਕੇ ਉਸ ਰੁੱਖ ਦੇ ਕੋਲ ਆਇਆ। ਉਸ ਨੇ ਰੁੱਖ 'ਤੇ ਬੈਠੀ ਘੁੱਗੀ ਨੂੰ ਵੇਖ ਲਿਆ, ਪਰ ਕੀੜੀ ਨੇ ਵੀ ਸ਼ਿਕਾਰੀ ਨੂੰ ਵੇਖ ਲਿਆ। ਕੀੜੀ ਝਟਪਟ ਸ਼ਿਕਾਰੀ ਦੇ ਹੱਥ ਉੱਤੇ ਜਾ ਚੜ੍ਹੀ। ਸ਼ਿਕਾਰੀ ਨੇ ਜਿਉਂ ਹੀ ਘੁੱਗੀ ਵੱਲ ਆਪਣੀ ਬੰਦੂਕ ਸਿੱਧੀ ਕੀਤੀ ਤਾਂ ਕੀੜੀ ਨੇ ਉਹਦੇ ਹੱਥ ਉੱਤੇ ਪੂਰੇ ਜ਼ੋਰ ਨਾਲ ਦੰਦੀ ਵੱਢੀ। ਸ਼ਿਕਾਰੀ ਦੀ ਊਈ ਨਿਕਲ ਗਈ ਤੇ ਉਸ ਦੀ ਬੰਦੂਕ ਦਾ ਨਿਸ਼ਾਨਾ ਕਿਤੇ ਹੋਰ ਜਾ ਲੱਗਾ। ਗੋਲੀ ਦੀ ਆਵਾਜ਼ ਸੁਣ ਕੇ ਘੁੱਗੀ ਉੱਥੋਂ ਉੱਡ ਗਈ। ਇੰਜ ਕੀੜੀ ਨੇ ਘੁੱਗੀ ਦੀ ਜਾਨ ਬਚਾ ਲਈ। ਘੁੱਗੀ ਨੇ ਕੀੜੀ ਦੀ ਜਾਨ ਬਚਾਈ, ਕੀੜੀ ਨੇ ਘੁੱਗੀ ਦੀ ਜਾਨ ਬਚਾਈ। ਇੰਜ ਉਹ ਦੋਵੇਂ ਪੱਕੀਆਂ ਸਹੇਲੀਆਂ ਬਣ ਗਈਆਂ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਮਦਦ ਕਰਨ ਨਾਲ ਦਿਲ ਵੱਡਾ ਹੁੰਦਾ ਹੈ ਤੇ ਦੋਸਤੀ ਦੀ ਜੜ੍ਹ ਮਜ਼ਬੂਤ ਬਣਦੀ ਹੈ। ਨੇਕੀ ਕਦੇ ਵਿਅਰਥ ਨਹੀਂ ਜਾਂਦੀ। ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ, ਉਸ ਦੀ ਮਦਦ ਰੱਬ ਆਪਣੇ ਤਰੀਕੇ ਨਾਲ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Like, share and comment on my video. Thank you. Have a nice.